ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਦਕਾ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਤੇ ਕਿੱਦਾਂ ਦਾ ਸੰਵਿਧਾਨ ਦਿੱਤਾ ਜਿੱਥੇ ਹਰ ਇੱਕ ਨੂੰ, ਚਾਹੇ ਉਹ ਅਮੀਰ ਹੈ, ਗਰੀਬ ਹੈ, ਔਰਤ ਹੈ, ਪੁਰਸ਼ ਹੈ, ਬਿਨਾਂ ਕਿਸੇ ਜਾਤੀ ਦੇ ਭੇਦਭਾਵ ਤੋਂ ਸਭ ਨੂੰ ਇੱਕ ਸਨਮਾਨਤਾ ਦਾ ਅਧਿਕਾਰ ਹੈ, ਸਭ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਸਭ ਨੂੰ ਨੇਤਾ ਬਣਨ ਦਾ ਅਧਿਕਾਰ ਹੈ। ਤੇ ਇਹ ਬਹੁਤ ਹੀ ਜਿਹੜਾ ਸਾਡਾ ਅੱਜ ਦਾ ਦਿਨ ਹੈ, ਜਿਹੜਾ ਇਹ ਸੰਵਿਧਾਨ ਹੈ, ਸਾਡੇ ਮੁਲਕ ਨੂੰ ਬਹੁਤ ਖਾਸ ਬਣਾਉਂਦਾ ਹੈ। ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਅਨੇਕ ਹੋ ਕੇ ਵੀ ਅਸੀਂ ਏਕ ਹੈ ਤੇ ਸਭ ਨੂੰ ਏਕਤਾ ਦੇ ਵਿੱਚ ਪਰੋਣ ਵਾਲਾ ਜਿਹੜਾ ਸਾਡਾ ਜਿਹੜੀ ਉਹ ਧਾਗਾ ਹੈ, ਉਹ ਸਾਡੇ ਦੇਸ਼ ਦਾ ਸੰਵਿਧਾਨ ਹੈ। ਤੇ ਅੱਜ ਦੇ ਇਸ ਪਾਵਨ ਪਵਿੱਤਰ ਪਰਬ ਦੀ ਆਪ ਸਭ ਨੂੰ ਮੀਡੀਆ ਵਾਲਿਆਂ ਦੇ ਰਾਹੀਂ ਜਾਂ ਸਭ ਨੂੰ ਬਹੁਤ ਬਹੁਤ ਮੁਬਾਰਕ।
ਸਰ, ਜਿਹੜਾ ਐਜੂਕੇਸ਼ਨ ਨੂੰ ਲੈ ਕੇ ਹੈ, ਹੁਸ਼ਿਆਰਪੁਰ ਜਿਹੜਾ ਨੰਬਰ 1 ਤੇ ਆ ਪੰਜਾਬ ਦਾ, ਪਰ ਇੱਕ ਕਮੀ ਦੇਖਣ ਨੂੰ ਮਿਲ ਰਹੀ ਹੈ, ਬਿਲਡਿੰਗਾਂ ਜਾਂ ਸਮਾਰਟ ਸਕੂਲ ਤਾਂ ਹੈ, ਪਰ ਟੀਚਰਾਂ ਦੀ ਜਿਹੜੀ ਕਮੀ ਦੇਖਣ ਨੂੰ।
ਟੀਚਰਾਂ ਦੀ ਜੀ ਲਗਾਤਾਰ, ਤੁਸੀਂ ਅਗਲੇ ਹਫਤੇ ਵੀ ਦੇਖੋਗੇ ਬਹੁਤ ਸਾਰੇ ਤੋਂ ਖੁੱਲ ਰਹੀ ਹੈ ਤੇ 5994 ਵੀ ਇਸੀ ਹਫਤੇ, ਤਾਂ ਲਗਭਗ 5-6 ਹਜ਼ਾਰ ਨਵਾਂ ਟੀਚਰ ਜਿਹੜਾ ਹੈ ਅਗਲੇ 10-15 ਦਿਨ ਦੇ ਸਮੇਂ ਦੇ ਵਿੱਚ ਉਹ ਸਕੂਲ ਸਿਸਟਮ 'ਚ ਆਊਗਾ। ਉਸ ਤੋਂ ਬਾਅਦ ਮੇਰਾ ਮੰਨਣਾ ਹੈ, ਮੈਨੂੰ ਇਹ ਆਸ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਟੀਚਰਲੈਸ ਜਾਂ ਸਿੰਗਲ ਟੀਚਰ ਤਾਂ ਨਹੀਂ ਰਹੂਗਾ ਤੇ ਦੇਸ਼ ਦੇ ਵਿੱਚ ਸਭ ਤੋਂ ਬੈਸਟ ਅਧਿਆਪਕ ਬੱਚਾ ਰੇਸ਼ੋ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ ਟੀਚਰ ਪਿਊਪਲ ਰੇਸ਼ੋ ਕਹਿੰਦੇ ਹਾਂ, ਉਹ ਦੇਸ਼ ਦੀ ਸਭ ਤੋਂ ਬੈਸਟ ਪੰਜਾਬ ਦੀ ਹੋਈ।
ਸਰ, ਪਿਛਲੇ ਸਾਲ ਤੁਸੀਂ ਹੁਸ਼ਿਆਰਪੁਰ ਚ ਆਏ ਸੀਗੇ, ਤੁਸੀਂ ਡੀਸੀ ਦਫ਼ਤਰ 'ਚ ਤੁਸੀਂ ਇੱਕ ਮੀਟਿੰਗ ਕੀਤੀ ਸੀ ਪ੍ਰਿੰਸੀਪਲ ਨਾਲ।
ਹਾਂ, 2022 ਚ ਆਇਆ ਸੀ। ਹਾਂ, ਅੱਛਾ, ਹਾਂ।
ਤੁਸੀਂ ਸੱਤ ਕੰਸਟੀਚੁਐਂਸੀਆਂ ਨੂੰ 1 ਕਰੋੜ ਦਾ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਹਾਲੇ ਤੱਕ ਨਹੀਂ ਮਿਲਿਆ, ਸਾਲ ਹੋ ਗਿਆ।
ਨਹੀਂ, ਸਾਰੇ ਸਾਰੇ ਆ ਗਏ ਜੀ। ਨਹੀਂ ਜੀ, ਤੁਹਾਡੀ ਬਿਲਕੁਲ ਤੁਸੀਂ ਗਲਤ ਟਾਈਮ ਗਲਤ ਦੱਸ ਰਹੇ ਹੋ। ਇਸੀ ਸਾਲ ਦੇ ਦੌਰਾਨ ਮੈਂ ਤੁਹਾਨੂੰ ਜਿਹੜਾ ਅੱਜ ਦੀ ਆਪਣਾ ਮੇਰਾ ਭਾਸ਼ਣ ਹੈ, ਉਹਦੇ ਵਿੱਚ ਵੀ ਸੁਣ ਲਓ ਤੁਸੀਂ, ਲਗਭਗ 9.5 ਕਰੋੜ ਰੁਪਏ ਦੀ ਗ੍ਰਾਂਟਸ ਅਸੀਂ ਇਹਦੇ ਵਿੱਚ ਜਿਹੜੀਆਂ ਹੁਸ਼ਿਆਰਪੁਰ।
ਸਰ, ਹਾਲੇ ਜੇ ਆਏ ਹੁੰਦੇ ਸਰ, ਲੱਗਦੇ ਨਾ ਕਿਸੇ ਸਕੂਲ 'ਚ ਨਹੀਂ ਲੱਗੇ ਸੀ।
ਪਰ ਤੁਸੀਂ ਕਿੱਥੋਂ ਘੁੰਮ ਕੇ ਕਿੰਨੇ ਸਕੂਲਾਂ ਜਾ ਕੇ ਆਏ ਸੀ?
ਸਰ, ਹੁਸ਼ਿਆਰਪੁਰ ਦੇ ਸਾਰੇ।
ਤੁਸੀਂ ਇੱਕ ਮੇਰੇ ਸਾਰੇ ਜਾ ਕੇ ਆ ਗਏ ਹੋ।
ਹਾਂਜੀ।
ਜੇ ਮੈਂ ਤੁਹਾਨੂੰ ਲਿਸਟ ਦੇ ਦੇਵਾਂ, ਮੇਰਾ ਇਹ ਵਾਅਦਾ ਤੁਹਾਡੇ ਨਾਲ, ਹੁਣ ਵੀ ਓਪਨ ਚੈਲੰਜ ਹੈ ਤੁਹਾਨੂੰ ਸਭ ਨੂੰ, ਤੁਸੀਂ ਕੋਈ ਵੀ 10 ਸਰਕਾਰੀ ਸਕੂਲਾਂ ਚਲੇ ਜਾਓ, ਮੈਨੂੰ ਤੁਹਾਡੇ ਤੋਂ ਲਿਸਟ ਚਾਹੀਦੀ ਹੈ ਕਿ ਮੈਂ ਨਾ ਦੱਸ ਗਿਆ ਸੀ, ਜਿੱਧਰ ਮਰਜ਼ੀ ਪਾਸੇ, ਜਿਹੜੇ ਮਰਜ਼ੀ ਪਾਸੇ, ਜੇ 10 ਦੇ ਵਿੱਚੋਂ 7 ਦੇ ਵਿੱਚ ਕੰਮ ਨਾ ਚੱਲਦਾ, ਆ ਕੇ ਮੈਨੂੰ ਫੜ ਲਿਓ।
ਠੀਕ ਸਰ, ਇੱਕ ਹੁਸ਼ਿਆਰਪੁਰ ਦਾ ਜਿਹੜਾ ਇੱਕ ਸਰਕਾਰ
ਸਰ, ਜਿਹੜੇ ਆਪ ਕੇਜਰੀਵਾਲ ਸਾਹਿਬ ਤੇ ਹਮਲਾ ਵੀ ਹੋ ਰਿਹਾ ਉਸ
ਬੜਾ ਬੜਾ ਮੰਦਭਾਗਾ ਜੀ। ਦੇਖੋ, ਅਰਵਿੰਦ ਕੇਜਰੀਵਾਲ ਜੀ ਇਕੱਲੇ ਇੱਕ ਪਾਰਟੀ ਦੇ ਪ੍ਰਧਾਨ ਨਹੀਂ ਆ, ਉਹ ਇੱਕ ਸੋਚ ਹੈ। ਪੂਰੇ ਦੇਸ਼ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਲੱਖਾਂ ਕਰੋੜਾਂ ਲੋਕ ਉਹਨਾਂ ਦੇ ਸ਼ੁਭਚਿੰਤਕ ਨੇ, ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਰਾਜਨੀਤਿਕ ਦੇ ਪ੍ਰਸ਼ੰਸਕ ਨੇ। ਦਿੱਲੀ ਵਰਗੇ ਸੂਬੇ 'ਚ ਤਿੰਨ ਵਾਰੀ ਉਹ ਮੁੱਖ ਮੰਤਰੀ ਬਣੇ, ਜਿੱਥੇ 70 ਚੋਂ 62 67 ਸੀਟਾਂ ਆਈਆਂ। ਪੰਜਾਬ ਦੇ ਵਿੱਚ ਕਰੋੜਾਂ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਆ। ਇੱਕ ਐਦਾਂ ਦੇ ਲੀਡਰ ਦੀ ਸਿਕਿਉਰਿਟੀ ਵਾਪਸ ਲੈਣਾ, ਉਹ ਵੀ ਉਸ ਸਮੇਂ ਜਦੋਂ ਲਗਾਤਾਰ ਹੀ is under threat, ਜਦੋਂ ਲਗਾਤਾਰ ਉਹਨਾਂ ਤੇ ਅਟੈਕ ਹੋ ਰਿਹਾ, ਉਹਨਾਂ ਦੀ ਗੱਡੀ ਤੇ ਹਮਲੇ, ਉਹਨਾਂ ਤੇ ਨਿੱਜੀ ਤੌਰ ਤੇ ਹਮਲੇ, ਬੜਾ ਮੰਦਭਾਗਾ ਹੈ। ਜਾਂ ਤਾਂ ਲਾਈਕ ਪੰਜਾਬ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਪੂਰੀ ਤਰ੍ਹਾਂ, ਜਾਂ ਫਿਰ ਉਹ ਖੁਦ ਇੰਨੀ ਸਿਕਿਉਰਿਟੀ ਪ੍ਰੋਵਾਈਡ ਕਰਨ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਸਰ, ਹੁਸ਼ਿਆਰਪੁਰ ਸਕੂਲ ਇੱਕ ਕੱਚਾ ਟੋਭਾ, ਉਹਦੇ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਗਰਾਊਂਡ ਨਹੀਂ ਹੈ ਸਰ।
ਅੱਜ ਮੈਂ ਆਪ ਜੀ ਨੂੰ ਇੱਕ ਹੋਰ ਦੱਸ ਦਿੰਦਾ ਜੀ, ਇਸ ਤੋਂ ਬਾਅਦ ਮੈਂ ਜਿਹੜਾ ਤੁਸੀਂ ਉਹਦਾ ਹੀ ਤੁਹਾਨੂੰ ਜਵਾਬ, ਇਸ ਤੋਂ ਬਾਅਦ ਮੈਂ ਇੱਕ ਸਕੂਲ ਜਾ ਰਿਹਾ, ਤੁਸੀਂ ਉਸ ਸਕੂਲ ਦੇ ਵਿੱਚ ਜਾ ਕੇ ਉਹਨਾਂ ਦੇ ਗੁਰੂ ਘਰ ਵਾਲਿਆਂ ਨੂੰ ਪੁੱਛ ਸਕਦੇ ਹੋ ਕਿ ਕਿੰਨੇ ਦਹਾਕਿਆਂ ਤੋਂ ਉਹ ਮੰਗ ਕਰ ਰਹੇ ਸੀ, ਪਰ ਜਦੋਂ ਉਹਨੂੰ ਰੋਜ਼ ਅਸੀਂ ਉਹਦੀ ਫਾਈਲ ਫੋਲੋ ਕਰ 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 ਉਹ ਜਿਹੜਾ ਸਕੂਲ ਹੈ ਅੱਜ ਉਹ ਬਣ ਕੇ ਜਿਹੜਾ ਤਿਆਰ ਹੈ। ਇਸ ਤੋਂ ਬਾਅਦ ਇਸ ਵਾਰ ਰਾਜਾ ਜੀ ਦੇ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਉਹ ਬਣ ਕੇ ਤਿਆਰ ਹੈ ਤੇ ਆਉਣ ਵਾਲੇ।